ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਹਿਰਾ ਸਾਹਿਬ ਹਰ ਜੁਗ ਜੁਗ ਪਗਤ ਪਾਇਆ ਪੈਜ ਰਖਦਾ ਆ ਰਾਮ ਰਾਜੇ ਹਰ ਨਾਖ ਸੁਝ ਠਰ ਮਾਰਿਆ ਪ੍ਰਹਲਾਤ 라ਇਆ ਅਹੰਕਾਰੀਆਂ ਨਿੰਦ ਕਾ ਪਿੱਠ ਦੇ ਨਾਮ ਤੇ ਮੁਖ ਲਾਇਆ ਜਨ ਨਾਨਕ ਐਸਾ ਹਰਸੀ ਬਿਆ ਅੰਤ ਲੈ ਛਡਾਇਆ इक्योकार सतगुर पर लोक महला पहला दुख दारू सुख रोक पया जा सुख ताम न हो तू करता करना मैं नाही जा हो करी न हो बलहारी कुदरत वस्या अंत न जाई लख्या रहाओ जात में जो जोत में जाता कलकला पर पूर ਤੂੰ ਸੱਚਾ ਸਾਹਿਬ ਸਿਫਤ ਸੁਣ ਲੈ ਓ ਜਿਨ ਕੀ ਤਿਸੋਂ ਪਾਰ ਪਿਆ ਕਹਣਾ ਨ ਕਰਤੇ ਕਿਆ ਬਾਤਾਂ ਜੋ ਕਿਛ ਕਰਨਾ ਸੋ ਕਰ ਰਹੇ ਆਮ ਸੋ ਦਾ ਰਾਗ ਸਮਲ ਲਾ ਪੈ ਲਾਈ ਕਿਉਂ ਕਾਰੋ ਸਤਗੁਰ ਪ੍ਰਸਾਦ ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਚਿਤ ਬਹਿ ਸਰਬ ਸਮਾਲੇ ਵਾਚੇ ਤੇਰੇ ਨਾਦ ਨੇ ਕ ਸੰਖਾ ਕਿੰਨੇ ਤੇਰੇ ਵામਣ ਹਾਰੇ ਕਿਤੇ ਤੇਰੇ ਰਾਗ ਪਰੇ ਸੋ ਕਹੀਏ ਕਿਤੇ ਤੇਰੇ ਗਮਣ ਹਾਰੇ ਗਾਵਨ ਤੁਦਨੋ ਪਉਣ ਪਾਣੀ ਬਸੰਤਰੋ ਗਾਵੇ ਰਜ ਤਨਮ ਦੁਆਰੇ ਗਾਵਨ ਤੁਦਨੋ ਚਿੱਤ ਗੁਪਤ ਲੇ ਜਾਣਨਾ ਲਿਖ ਲਿਖ ਤਰਮ ਵਿਚਾਰੇ गामंतुदनो ईसर ब्रह्मा देवी सुहं तेरे सदा समारे गामंतुदनो इंद्र इंद्रासन बैठे देवत्यां दरनाले गामंतुदनो सिद्ध समाधि अंदर गामंतुदनो साध बिचारे गामंतुदनो जति सती संतोषी गामंतुदनो वीर करारे ਗਾਵਨ ਤੁਦਨੋ ਪੰਡਤ ਪੜਨ ਰਖੀ ਸਰੋ ਜੋਗ-ਜਗ ਵਿਦਾਨਾ ਲੇ ਗਾਵਨ ਤੁਦਨੋ ਮੋਹਣੀ ਆ ਮਨਮੋਹਨ ਸੁਰਗ ਮੱਚ ਪਿਆਲੇ ਗਾਵਨ ਤੁਦਨੋ ਰਤਨੁ ਪਾਈ ਤੀਰੇ 68 ਤੀਰਥ ਨਾਲੇ ਗਾਵਨ ਤੁਦਨੋ ਜੋਧਮਾ ਬਲਸੂਰਾ ਗਾਵਨ ਤੁਦਨੋ ਖਾਣੀ ਚਾਰੇ ਗਾਵਨ ਤੁਦਨੋ ਖੰਡ ਮੰਡਲ ਬ੍ਰਹਮੰਡ ਆ ਕਰ ਕਰ ਰਖੇ ਤੇਰੇ ਤਾਰੇ ਸੇ ਤਦ ਨੂੰ ਗਾਵਨ ਝੋ ਤੁਦ ਪਾਵਨ ਹੋ ਰੱਤੇ ਤੇਰੇ ਪਗਰ ਸਾਲੇ ਹੋਰ ਕੀਤੇ ਤੁਦ ਨੂੰ ਗਾਵਨ ਸਿਮੇ ਚਤਨਾ ਮਨੋ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਾਹਬਾ ਸਾਚਾ ਸਾਚੀ ਨਾਹੀ ਹੈ ਵੀ ਹੋਸੀ ਜਾਏ ਨਾ ਜਾਸੀ ਰਚਨਾ ਜਿੰਨ ਰਚਾਈ ਰੰਗੀ ਰੰਗੀ ਭਾਤੇ ਕਰ ਕਰ ਜਿੰਸੀ ਮਾਇਆ ਜੈਨ ਉਪਾਈ ਕਾਰਕਾਰ ਦੇਖਿਆ ਕੀਤਾ ਆਪਣਾ ਜੋਤਿਸ ਨੇ ਵੜਿਆਈ ਜੋਤਿਸ ਮਾ ਵੈ ਸੋਈ ਕਰਸੀ ਫੇਰ ਹੁਕਮ ਨਾ ਕਰਣਾ ਜਾਏ ਸੋ ਪਾਸ਼ਾ ਹੋ ਸਾਹ ਪਾਸ ਸਾਹਿਬੋ ਨਾਨਕ ਰਹਿਣ ਰਜਾਈ ਆਸਾ ਮਹਲਾ ਪਹਿਲਾ ਸੋਣਾ ਬੱਡਾ ਆਖੇ ਸਭ ਕੋ ਏ ਕੀ ਵਡਵਡਣਾ ਡਿਠਾ ਹੋਏ ਕੀਮਤ ਪਾਏ ਨ ਕਹਿਆ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਏ ਵਡਨੇ ਮੇਰੇ ਸਾਹਿਬਾ ਗੈਰ ਗੰਭੀਰਾ ਗੁਣੀ ਗਹਿਰਾ ਕੋਈ ਨ ਜਾਣੇ ਤੇਰਾ ਕਿਤਾ ਕੀ ਵਡਚੀਰਾ ਰਹਾਓ ਸਾਬ ਸੁਰਤੇ ਮਲ ਸੁਰਤ ਕਮਾਏ ਸਾਬ ਕੀਮਤ ਮੇ ਲਕੀਮਤ ਪਾਏ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿਣ ਨਾ ਚਾਹੀ ਤੇਰੀ ਤੇਲ ਵਡਿਆਈ ਸਾਬ ਸਾਤ ਸਾਬ ਤਪ ਸਭ ਚੰਗੇ ਆਈਆਂ ਸਿੱਧਾ ਪੁਰਖਾਂ ਕੀਆ ਵਡਿਆਈਆਂ ਤੁਦਮਨੇ ਸਿੱਧੇ ਕਿਨੇ ਨਾ ਪਾਈਆ ਕਰਮ ਮਿਲੇ ਨਹੀਂ ਠਾਕ ਰਹਾਈਆ आखण वाला क्या बेचारा सिफती तेरे पंडारा जिस तू दे क्या चारा नानक सच समारण हारा समाला पहला आखा जीवा विसर मर जाओ आखने औखा साचा नाओ साच नाम की लागे भूख उत भूख खाए चलिय दुख ਜੋ ਕਿਉਂ ਵਿਸਰੇ ਮੇਰੀ ਮਾਏ ਸਾਚਾ ਸਾਹਿਬ ਸੱਚ ਨਾਏ ਰਹਾਓ ਸੱਚ ਨਾਮ ਕੀ 뜰ਵੜਿਆਈ ਆਪ ਥਕੇ ਕੀਮਤ ਨਹੀਂ ਪਾਈ ਜੇ ਸਾ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਕਾਟ ਨਾ ਜਾਏ ਨਾ ਉਹ ਮਰੇ ਨਾ ਹੋਵੇ ਸੋਗ ਦੀਦਾਰ ਹੈ ਨਾ ਚੁਕੇ ਭੋਗ ਗੁਣੇ ਹੋ ਹੋਰ ਨਹੀਂ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਵੜੇ ਆਪ ਤੇ ਵੜੀ ਤੇਰੀ ਦਾਤ ਜਿੰਦ ਨੇ ਕਰਕੇ ਕੀਤੀ ਰਾਤ ਖਸਮ ਵਿਸਾਰਹ ਤੇ ਕਮ ਜਾਤ ਨਾਨਕ ਨਾ ਵੇ ਵਾਸਨਾਤ ਆ ਗੁਜਰੀ ਮੱਲਾ ਚੌਥਾਂ ਹਰ ਕੇ ਜਨ ਸਤਗੁਰ ਸਤਪੁਰਖ ਆ ਬਿਨੋ ਕਰੋ ਗੁਰ ਪਾਸ हम की रे किरम सतगुर सRNAई कर दया नाम परगास मेरे मीत गुरदेव मोको राम नाम परगास गुरमत नाम मेरा प्राण सखाई हर की रतम री रह रासो राओ हर जन के बड पाग बडी रे जिन हार हार सरदार प्यास हर हर नाम मिले तृप्ता से मिल संगत गुण परगास ਜਿਨ ਹਰ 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 ਰਸਨਾਮ ਨਪਾਇਆ ਤੇ ਭਾਘੇਣ ਜੰਪਾਸ ਜੋ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੇ ਤ੍ਰਿਗ ਜੀਵਾਸ ਜਿਨ ਹਰਜਨ ਸਤਗੁਰ ਸੰਗਤ ਪਾਈ ਤੈਨ ਤੋਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪਰਗਾਸ रा गुजरी महला पंचम का उदम जा आर हर, हर जियो पर सैल पत्थर में जंत उपाये ता कार करतरिया मेरे मा तो जी सत्संगत मिले सो तर गुर प्रसाद मरम पद पाया चूके का हरिया जनन पिता लोक सुत बनिता कोए न किसकी तरिया सिर सिर जगत संबा हे ठाकुर काहे मन पो करिया उड़े उड़ आवे से कोसा तिस माछे बचरे छरेया तेन कमण खलावे कमण चुगावे मन में सिमरन करिया साब निधान दस अष्ट सिद्धांत ठाकुर करतल तरिया ਜਨਾਨਕ ਮਲ ਮਲ ਸਦ ਮਲ ਜਾਈਏ ਤੇਰਾ ਅੰਤ ਨ ਪਾਰਾਂ ਵਰਿਆ ਰਾਗਾ ਸਮਹਲਾ ਚੌਥਾ ਸੋਪੁਰਖ ਇੱਕੋ ਅੰਕਾਰ ਸਤਿਗੁਰ ਪ੍ਰਸਾਦ ਸੋਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਮ ਅਗਮ ਪਾਰਾ ਸਭ ਤਿਆਵਹਿ ਸਭ ਤਿਆਵਹਿ ਤੁਧ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੁਝੀ ਆਕਾ ਦਾ ਤਾਰਾ ਹਰਤਿਆ ਬਹੁ ਸੰਤੋਹ ਜੀ ਸਭ ਦੁਖ ਵਿਸਾਰਣ ਹਾਰਾ ਹਰੇ ਆਪੇ ਠਾਕੁਰ ਹਰੇ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੋ ਕਟ ਕਟੇ ਅੰਤਰ ਸਰਬ ਨਿਰੰਤਰ ਜੀ ਹਰੇ ਕੋ ਪ੍ਰਕ ਸਮਾਨਾ ਇੱਕ ਦਾਤੇ ਇੱਕ ਪੇਖਾਰੀ ਜੀ ਸਭ تیرੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭਗਤਾ ਜੀ ਹਉ ਤਦ ਮੈਨੇ ਅਵਰ ਨਾ ਜਾਣਾ ਤੋ ਪਾਰ ਬ੍ਰਹਮੇ ਅੰਤ ਮੇ ਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸਿਬ ਹੈ ਜੋ ਸਿਬ ਹੈ ਤੁਧ ਜੀ ਜਨ ਨਾਨਕ ਤੈਨ ਕੁਰਬਾਨਾ हर त्याव हे हर त्याव हे तुद जी से जन जुग मह सुखवासी से मुकत से मुकत पहे जिन हर ते आया जी तिन तूटी जमकी फांसी जिन निर्भो जिन हार निर्भो त्याया जी तेन का पौ सब गमासी जिन से ब्या ਜਿਨ ਸੇਵਿਆ ਮੇਰਾ ਹਰਜੀ ਤੇ ਹਰ ਹਰ ਰੂਪ ਸਮਾਸੀ ਸੇਤਨ ਸੇਤਨ ਜਿਨ ਹਰਤੇ ਆਇਆ ਜੀ ਜਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਪਰੇ ਬੇਅੰਤ ਮੇ ਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੋਦ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨੇਕ तेरे अनेक कर हे हर पूजा जी तप ताप हे है हे बेअंता तेरे अनेक तेरे अनेक पढ़े सिमर सास जी कर खट करम करंता से भगत से भगत पले जन नानक जी जो पावे मेरे हर भगवंता तू आत पुरख परंपर करता जी तुद तो जेब डे अवरण कोई ਤੂੰ ਜੋਗ ਜੋਗ ਏਕੋ ਸਨਾ ਸਨਾ ਤੂੰ ਏਕੋ ਜੀ ਤੂੰ ਨੇ ਚਲ ਕਰਤਾ ਸੋਈ ਤੋਨੇ ਆਪੇ ਪਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋ ਹੋਈ ਤੋਨੇ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੋਨੇ ਆਪੇ ਸਿਰ ਸਭ ਗੋਈ ਜਨਾਨ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਣੋਈ ਆਸਾ ਮਹਲਾ ਚੋਥਾ ਤੋ ਕਰਤਾ ਸਚਿਆਰ ਮੈਂ ਦਾ ਸਾਈ ਜੋ ਤੋ ਪਾਵੇ ਸੋਈ ਥਿਸੀ ਜੋ ਤੂ ਦੇ ਸੋਈ ਹੋ ਪਾਈ ਰਾਵ ਸਭ ਤੇਰੀ ਤੂੰ ਸਭ ਨੇ ਧਿਆਇਆ ਜਿਸਨੋਂ ਕਿਪਾ ਕਰਹਿ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁ ਗਵਾਇਆ ਤੁਦੇ ਆਪ ਵਿਛੋੜਿਆ ਆਪ ਮਿਲਾਇਆ ਤੂ ਤਰੇ ਆਓ ਸਭ ਤੁਝ ਹੀ ਮਾਹੇ ਤੁਜ ਬਿੰਦੂ ਚ ਕੋਈ ਨਾਹੀ ਜੀ ਜਨ ਸਭ ਤੇਰਾ ਖੇਲ ਵਿਜੋਗ ਮਿਲ ਵਿਛਣਿਆ ਸੰਜੋਗੀ ਮੇਲ ਜਿਸਨੋਂ ਤੂੰ ਚੜਾਏ ਸੋਈ ਜਨ ਚੜਾਣੇ ਹਰ ਗੁਣ ਸਦ ਹੀ ਆਖ ਵਖਾਣੇ ਜਿਨਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਜ ਬਿੰਦੂ ਚਾ ਵਰਨਾ ਕੋਏ ਤੋਂ ਕਰ ਕਰ ਵੇਖੇ ਜਾਣੇ ਸੋਏ ਜਨਾਨ ਗੁਰਮੁਖ ਪ੍ਰਗਟ ਹੋਏ ਆਸਾ ਮਹਲਾ ਪਹਿਲਾ ਤਿਤ ਸਰ ਵਰੜਾ ਪਹਿਲੇ ਨਿਵਾਸ ਆ ਪਾਣੀ ਪਾਵਕ ਤਿਨੇ ਕੀਆ ਪੰਕਜ ਮੋਹ ਪਗ ਨਹੀਂ ਚਾਲੇ ਹਮ ਦੇਖਾ ਤੈ ਡੂਬਿਐ ਲੈ ਮਨ ਇਕ ਨ ਚੇਤ ਸਮੂਣ ਮਨਾ ਹਰ ਬਿਸਰੈ ਤੇਰੇ ਗੁਣ ਗਲਿਆ ਰਹਾਓ ਨਾ ਹੋ ਜਤੀ ਸਤੇ ਨਹੀਂ ਪੜਿਆ मूरख मुगदा जनम पयाम प्रणमत नानक तिन की सरणा जिन तू नाहि विसरिया आस महला पंचम पै परापतम नुख दे होरिया गोविंद मिलन के ए तेरी बरिया और काज तेरे किते न काम मिल सा संगत अज केवल नाम सरंजाम लाग पव चल तरन के जन्म वृथा जात रंग माया कह राहो जाप तप संजमा तरम ना कमाया सेवा साधना जानिया हर राय कह ना अनकम नीच करम मां शरण परे की राखो सरम ओंकार सतगुरु प्रसाद पाशाई दशमी कभियो बाज बेंती चौपाई हमरी करो हाथ देर रक्षा अच्छा, पूर्ण होए चित की इच्छा तब चरणन मन रहे हमारा अपना जान करो प्रतिपाराम हमरे दुष्ट सब काव हो आप हाथ दे मोए बचावो सुखी बसे मोरो परिवारा सेवक सिख सबह करता राम ਮੋਰ ਅੱਛਾ ਨਿਜ ਕਰਦੇ ਕਰੀਏ ਸਾਂ ਬੈਰਨ ਕੋ ਅਜ ਸੰਘਰੀਏ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰੇ ਪਿਆਸਾ ਤੁਮਹਿ ਛਾੜ ਕੋਈ ਵਰਨ त्याਉ ਜੋ ਵਰ ਚਾਹ ਸੋ ਤੁਮ ਤੇ ਪਾਉ ਸੇ ਬਖਸਿਖ ਹਮਾਰੇ ਤਾਰੀਏ ਚੁੰ ਚੁੰ ਸਤਰ ਹਮਾਰੇ ਮਾਰੀਏ आपात् है मुझे उबरिए मरण काल का त्रास निवरिए ऊ जो सदा हमारे पछा सिरि सोचो करे और छाम राख ले हो मोहे राखन हारे साहिब संत सहाय प्यारे दीन बंद दुष्टन के हंता तुम हो पूरी चतुर्दस कंता काल पाए ब्रह्मा बवतरा काल पाए शिव जो अवतरा काल पाए कर बिशन प्रकाशा सकल काल का किया तमाशा जमन काल जो कि सवकी कियो वेदराज ब्रह्मा जो थियो जमन काल सब लोग सवारा नमस्कार है ताए हमारा जमन काल सब जगत बनायो देवद उपजायो दंती के अवतारा सोई गुरु समझियो हमारा नमस्कार को हमारी सकल प्रजा जने आप सवारी शिव कन को शिव गुण सुख दियो सत्रन को बद कियो काट काट के अंतर की जान तो पले बुरे की पहचान तो चीटी ते कुंचन स्थूला सपर कृपा दृष्ट कर फूला संतन दुख पाए ते दुखी सुख पाए साधन के सुखी एक एक की पीर पछाने काट काट के पटपट -पट की जाने ਜਾ ਬੋਧ ਕਰ ਕਰਾ ਕਰ ਤਾਰਾ ਪ੍ਰਜਾ ਤਰ ਤਦੇ અપਾਰਾ ਜੱਬਾ ਕਰ ਕਰ ਤੂੰ ਕਬ ਹੂੰ ਤੁਮ ਮੇ ਮਿਲ ਦੇ ਤਰਸਬੂੰ ਜੇ ਤੇ ਬਦਨ ਸ੍ਰੀਸ਼ ਸਾਪ ਤਾਰੇ ਆਪ ਆਪਨੀ ਮੂਜੂ ਚਾਰੇ ਤੁਮ ਸਭ ਹੀ ਤੇਰੇ ਨਿਰਾਲਮ ਜਾਣਤ ਬੇਪੇਦ ਅਰ ਆਲਮ ਨਿਰੰਕਾਰ ਨਿਰਬਕਾਰ ਨਿਰਲੰਭ ਆਦ ਅਨੀਲ ਅਨਾਦ ਸੰਭ ਤਾ ਕਾ ਮੂੜ ਉਚਾਰਤ ਪੀਦਾ ਜਾ ਕੋ ਪੇਵ ਨ ਪਾਵਤ ਬੇਦਾ ਤਾ ਕੋ ਕਰ ਪਾਣੀ ਅਨੁਮਾਨਤ ਮਹਾ ਮੂੜ ਕਛ ਪੀਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚੀਨਤ ਨ ਪੇਵ ਆਪ ਆਪਨੇ ਬੁਧਹਿ ਜੀਤੀ ਵਰਨਤ ਪਿੰਨ ਪਿੰਨ ਤੋਏ ਤੇਤੀ ਤੁਮਰਾ ਲਖਾ ਨ ਜਾਏ ਪਸਾਰਾਮ ਕਹਿ ਬਿਦ ਸਜਾ ਪ੍ਰਥਮ ਸੰਸਾਰਾਮ ਏਕੇ ਰੂਪ ਨoop ਸਰੂਪ ਆ ਰੰਕ ਪਇਓ राव ਕੈ ਪੂਪਾ ਅੰਡ ਜੇ ਰਸੀ ਤਜਕੀਨੀ ਉਤਪਜ ਖਾਨ ਬਹੁ ਰਚਦੀਨੀ कहु फूल राजा बैठा कौ सिमट पयो संकारी कैठा सगरी सृष्टि दिखाय अचंभव आजुका स्वरूप स्वयंभव अवरच्छामेरी तुम करो से को वार से संघरो दुष्ट जीते उठवत पाता सकल मलेश करो रण काता जे आजोयता सानी पारे तिनके दुष्ट दुखित मरे पुरख चमन पग परे तिहारे तिनके तुम संकट जो कल को एक बार त्याय है ताके काल निकट नहीं है रक्षा होता सब काला ला दुष्टरे स्टरे तत्काल कृपा दृष्ट तन जाय निहर हो ताके तातनक में हर हो रेब से दगार मौसम होई दुष्ट शाश्व सकेन कोई एक बार जिन तुम्हें समारा काल फास तीय उबारा जिन नर नाम तुम तिहारो कहा दारी दुष्ट दोखती रहा खडा केत में शरण तिहारी आप दल हो उबारी सरप ठोरमो सहाय दुष्ट दोखती लियो बचाई व्याम पाए गए जाते तुम रे को आग कुरे नहीं आन्यो राम रहीम पुराण आने कह मत एक न मान्यो सिमर शास्त्र बेस वह बहुपेत कह हम एक न जा्यो श्री असपान कृपा तुम रे कर मैं न कहो सब बखाने तो बखान्यो दौरा सकल द्वार को छाड़ के गयो तुम्हारो द्वार ਬਾਹੇ ਗਏ ਕਿਲਾ ਜਸ ਗੋਬਿੰਦ ਦਾਸ ਤੁਹਾਰ ਰਾਮ ਕਲੀ ਮਹਲਾ 3 ਜੀ ਆਨੰਦ ਏਕੋ ਅੰਕਾਰ ਸਤਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਹਿ ਸਿਤੀ ਮਨਵ ਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰਿਆ ਸ਼ਬਦ ਗਾਵਣੇ ਆਈਆ ਸ਼ਬਦੋ ਤਾਂ ਗਾਵੋ ਹਰੀ ਕੇ ਰਾਮ ਜਿਨਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੇ ਪਾਇਆ ਇਹ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਣਾ ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੀਰੇ ਸਭ ਕੁਛ ਹੈ ਜਿਸ ਦੇ ਹੈ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨਕੇ ਮਨ ਵਸਿਆ ਵਾਚੇ ਸ਼ਬਦ ਕਨਾਰੇ ਕਹ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ ਸਾਚਾ ਨਾਮ ਮੇਰਾ ਧਾਰੋ ਸਾਚਾ ਨਾਮ ਧਰਮੀ ਰਾ ਜਿਨ ਭੁਖਾਂ ਸਭ ਗਵਾਈਆਂ ਕਰ ਸੰਤ ਸੁਖ ਮਨ ਆਏ ਵਸਿਆ ਜਿਨੀ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਇਹ ਵਡਿਆਈਆਂ ਕਹ ਨਾਨਕ ਸੁਣ ਹੋ ਸੰਤ ਹੋ ਸ਼ਬਦ ਤਰ ਹੋ ਪਿਆਰੋ ਸਾਚਾ ਨਾਮ ਮੇਰਾ ਧਾਰੋ ਵਾਜੇ ਪੰਚ ਸ਼ਬਦ ਤੇ ਕਾਰ ਸਮਾਗੇ ਕਾਰ ਸਵਾਕੇ ਸ਼ਬਦ ਵਾਜੇ ਕਲਾ ਜਿਤ ਘਰ ਤਾਰੀਆਂ ਪੰਚ ਦੂਤ ਤੋ ਦਵਸ ਕੀਤੇ ਕਾਲ ਕੰਟਕ ਮਾਰਿਆ ਤੋਰ ਕਰਮ ਪਾਇਆ ਤੋਦ ਜਿਨ ਕੋ ਸੇ ਨਾਮ ਹਰ ਕਹਿ ਲਾਗੇ ਕਹਿ ਨਾਨਕ ਤਹਿ ਸੁਖ ਹੋਆ ਤਿਤ ਕਰ ਅਨਹਦ ਵਾਜੇ ਅਨ ਸੁਣੋ ਬੜ ਪਾਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾ ਪੁੱਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ ਪੁਨੀਤ ਕਹਤੇ ਪਮਿਤ ਸਤਗੁਰ ਰਹਾ ਪਰ ਪੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ ਮੁੰਦਾ ਮਣੀ ਮਹੱਲਾ ਪੰਜਵਾਂ थाल बिस्तिन वस्तु पयो शासन तोख विचारो अमृत नाम ठाकुर का पयो जिसका सबसे आधारो जे को खावे, जे को पुचै तिसका होए उधारो यही वस्त ती न जाई नित नित रखारो तम संसार चरण लगत रिया सब नानक ब्रह्म पसारो सलोक मल पंजवा ਤੇਰਾ ਕੀਤਾ ਜਾ ਤੋ ਨਹੀਂ ਮੈਨੋ ਜੋ ਕਿ ਤੋਈ ਮੈਂ ਨਿਰਗੁਣ ਆਰੀ ਕੋ ਗੁਣ ਨਹੀਂ ਆਪੇ ਤਰਸ ਭਿਓਈ ਤਰਸ ਮਿਆ ਮਹਰਾਮਤ ਹੋਈ ਸਤਗੁਰ ਸਚਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ થી ਵੇ ਹਰਿ ਆਮ ਪੋੜੀ ਜਿੱਥੇ ਤੂੰ ਸਮਰਾਥ ਜਿੱਥੇ ਕੋਈ ਨਹੀਂ ਉਥੇ ਤੇਰੀ ਰੱਖ ਅਗਨੀ ਉਤਰ ਮਾਹੇ ਸੁਣ ਕੇ ਚਮਕੇ ਦੂਤ ਨਾਏ ਤੇਰੇ ਛੜ ਜਾਏ ਪਉ ਜਲ ਵਿਖਮਸ ਗਾਹੋ ਗੁਰ ਸਬਦੀ ਪਾਰ ਪਾਹੇ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਹੇ ਕਲ ਮੈ ਹੋ ਪਨ ਗੁਣ ਗੋਬਿੰਦ ਗਾਹੇ ਸਭ ਸੇ ਨੋ ਕਿਰਪਾਲ ਸਮਾਲੇ ਸਾਹ ਸਾਹੇ ਮਿਰਥਾ ਕੋਈ ਨ ਜਾਏ ਜੇ ਆਵੇ ਤੁਧ ਆਹੇ ਸਲੋਕ ਮਹੱਲਾ ਪੰਜਵਾਂ ਅੰਤਰ ਗੋਰੀਆ ਰਾਧਣਾ ਜੇਵਾ Jap ਗੁਰ ਨਾਉ ਨੇ ਤਰੀ ਸਤਗੁਰੂ ਪੇਖਣਾ ਸ਼ਰਵਣੀ ਸੁਣਨਾ ਗੁਰਨਾਉ ਸਤਗੁਰਜੇ ਤੇ ਰਤਿਆ ਦਰਗੇ ਪਾਈ ਠਾਉ ਕਹਨਾ ਨੇ ਕਿਰਪਾ ਕਰੇ ਜਿਸਨੋ ਇਹ ਵਾਥ ਦੇ ਜਗ ਮਹਿ ਉੱਤਮ ਕਾੜੀ ਐ ਬਿਰਲੇ ਕੇ ਕੇ ਮਹੱਲਾ ਪੰਜਵਾ ਰਖੇ ਰਖਣਹਾਰ ਆਪ ਬਾਰੀਆਂ ਗੁਰ ਕੀ ਪੈਰੀ ਪਾਏ ਕਾਜ ਸਵਾਰੀਆਂ ਹੋ ਆਪ ਦਿਆਲ ਮਨ ਹੋਣਾ ਵੀ ਸਾਰੀਆਂ ਸਾਚਨਾ ਕੇ ਸੰਗ ਪਉ ਜਲਤਾਰੀਆਂ ਸਾਖਤ ਨਿੰਦਕ ਦੁਸ਼ਟ ਖਿੰਮਾ ਹੈ ਬੀਦਾਰੀਆਂ ਤੇ ਸਾਹਿਬ ਕੀ ਟੇਕ ਨਾਨਕ ਮੰਨੇ ਮਾਹੇ ਜੇ ਸਿਮਰ ਸੁਖ ਹੋਏ ਸਗਲੇ ਦੁਖ ਜਾਏ ਤਿਸ ਸਾਹਿਬ ਕੇ ਟੇਕ ਨਾਨਕ ਮਨੈ ਮਾਹੀ ਜੇ ਸਿਮਰ ਸੁਖ ਹੋਏ ਸਗਲੇ ਦੁਖ ਜਾਏ ਸਗਲ ਦੁਖਾਂ ਪਾਪਾਂ ਕਾ ਨਾਸ ਤੇਰੀ ਬਾਣੀ ਤੇਰੇ ਭਜਨ ਦਾ ਪ੍ਰਕਾਸ਼ ਸੰਪੂਰਨ ਹੋਈ ਰਹਿਰਾਸ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ